ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਇੱਕ ਗਰੋਹ ਦਾ ਭਾਂਡਾਫੋੜ ਕੀਤਾ। ਇਹ ਲੁੱਟਾਂ ਖੋਹਾਂ ਕਰਦਾ ਸੀ ਔਰ ਇਹ ਜਿਹੜਾ ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ, ਉਹ ਬੜਾ ਫਿਲਮੀ ਅੰਦਾਜ਼ 'ਚ ਦਿੰਦੇ ਸੀਗੇ ਤੇ ਨਾਲ ਦੀ ਨਾਲ ਆਪਣੇ ਆਪ ਨੂੰ ਬੜਾ ਸੇਫ ਕਰਕੇ ਚੱਲਦੇ ਸੀਗੇ ਵੀ ਕੱਲ ਨੂੰ ਜੇ ਫੜੇ ਜਾਈਏ ਤਾਂ ਕੋਈ ਬਹੁਤੇ ਮੁਕੱਦਮੇ ਨਾ ਸਾਡੇ ਉੱਤੇ ਪੈ ਜਾਣ। ਮਤਲਬ ਆਪਣੇ ਆਪ ਨੂੰ ਜਿਹੜਾ ਇਹ ਪੂਰੇ ਚਾਤਰ ਬਣਦੇ ਸੀਗੇ, ਪੂਰੇ ਸਿਆਣੇ ਬਣਦੇ ਸੀਗੇ ਵੀ ਕੱਲ ਨੂੰ ਜਦੋਂ ਅਸੀਂ ਫੜੇ ਜਾਣਾ, ਜਾਂ ਪਹਿਲਾਂ ਤਾਂ ਇਹਨਾਂ ਨੂੰ ਲੱਗਦਾ ਸੀ ਵੀ ਅਸੀਂ ਫੜੇ ਜਾਣਾ ਹੀ ਨਹੀਂ, ਪਰ ਕਹਿੰਦੇ ਵੀ ਜੇ ਕੱਲ ਨੂੰ ਕਿਤੇ ਅਸੀਂ ਫੜੇ ਜਾਈਏ, ਜਦੋਂ ਪੁਲਿਸ ਸਾਡੇ ਉੱਤੇ ਮੁਕੱਦਮੇ ਆਇਦ ਕਰੇ, ਸਾਡੇ ਉੱਤੇ ਦੋਸ਼ ਲਾਵੇ, ਸਾਡੇ ਉੱਤੇ ਧਾਰਾਵਾਂ ਲੱਗਣ, ਤਾਂ ਕਿਤੇ ਨਾ ਕਿਤੇ ਅਸੀਂ ਬਚ ਜਾਈਏ। ਇਸੇ ਦੇ ਚਲਦਿਆਂ ਇਹ ਜਿਹੜਾ ਗਰੋਹ ਸੀਗਾ, ਇਹ ਕੀ ਕਰਦਾ ਸੀਗਾ, ਜਿਹੜੇ ਹਥਿਆਰ ਵਰਤਦਾ ਸੀ ਇਹ ਦਰਅਸਲ ਸਾਰੇ ਨਕਲੀ ਹੁੰਦੇ ਸੀਗੇ। ਅਗਲੇ ਨੂੰ ਡਰਾਉਣ ਵਾਸਤੇ ਇਹ ਖਿਡੌਣਾ ਪਿਸਤੌਲਾਂ ਦਾ ਇਸਤੇਮਾਲ ਕਰਦਾ ਸੀਗਾ। ਸਵੇਰੇ ਸਵੇਰੇ ਕਿਸੇ ਦੇ ਘਰ 'ਚ ਜਾਂ ਦੁਕਾਨ ਤੇ ਜਾਂ ਕਿਸੇ ਦੇ ਸ਼ੋਰੂਮ 'ਚ ਜਾਂ ਰਾਹ ਜਾਂਦੇ ਤੇ ਧਾਵਾ ਬੋਲ ਦਿੰਦੇ ਸੀ। ਬੰਦਾ ਡਰ ਜਾਂਦਾ ਸੀ ਕਿਉਂਕਿ ਬੰਦਾ ਆਪਣੇ ਕੰਮ ਤੇ ਜਾ ਰਿਹਾ, ਬੰਦਾ ਜਿਹੜਾ ਕਿਸੇ ਨਾ ਕਿਤੇ ਹੋਰ ਥਾਂ ਜਾ ਰਿਹਾ, ਕਿਸੇ ਕੰਮ ਜ਼ਰੂਰੀ ਕੰਮ ਵਾਸਤੇ ਸ਼ਹਿਰੋਂ ਬਾਹਰ ਜਾ ਰਿਹਾ, ਉਹ ਬੰਦਾ ਡਰ ਜਾਂਦਾ ਸੀ ਤੇ ਉਹ ਇਹਨਾਂ ਦਾ ਸ਼ਿਕਾਰ ਹੋ ਜਾਂਦਾ ਸੀ। ਉਨੱਤੀ ਮਾਰਚ ਨੂੰ ਸਵੇਰੇ ਸਾਢੇ ਪੰਜ ਵਜੇ ਚੋਗਾਵਾਂ ਦੇ ਵਿੱਚ ਸਥਿਤ, ਜਿਹੜਾ ਅੰਮ੍ਰਿਤਸਰ ਤੇ ਅਜਨਾਲਾ ਦੇ ਵਿੱਚ ਪੈਂਦਾ, ਉੱਥੇ ਇਹਨਾਂ ਨੇ ਇੱਕ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ। ਸੁਰਿੰਦਰ ਸਿੰਘ ਹੋਣਾ ਦਾ ਉਹ ਘਰ ਸੀਗਾ। ਜਦੋਂ ਇਹ ਚਾਰ ਜਣੇ ਸਵੇਰੇ ਇਕੱਠੇ ਹੋ ਕੇ ਉੱਥੇ ਗਏ, ਕਿਉਂਕਿ ਇਹ ਰੇਕੀ ਪਹਿਲਾਂ ਕਰਦੇ ਹੁੰਦੇ ਸੀਗੇ ਵੀ ਇਸ ਇਲਾਕੇ ਦੇ ਵਿੱਚ ਕਿਹਦੇ ਕੋਲ ਪੈਸੇ ਆ, ਕਿਹਦੇ ਕੋਲ ਗਹਿਣੇ ਆ, ਕਿਹਦਾ ਬੱਚਾ ਜਿਹੜਾ ਬਾਹਰ ਚਲਿਆ ਗਿਆ ਜਾਂ ਕਿਹਦੇ ਘਰ ਕੋਈ ਬਾਹਰੋਂ ਆਇਆ, ਇਹ ਪੂਰੀ ਜਿਹੜੀ ਹੈ ਇਨਫੋਰਮੇਸ਼ਨ ਰੱਖਦੇ ਹੁੰਦੇ ਸੀ। ਇਸੇ ਤਰ੍ਹਾਂ ਇਹਨਾਂ ਨੇ ਜਦੋਂ ਰੇਕੀ ਕੀਤੀ, ਇਹਨਾਂ ਨੂੰ ਪਤਾ ਲੱਗਾ ਵੀ ਜਿਹੜੇ ਸੁਰਿੰਦਰ ਸਿੰਘ ਹੋਣੀ ਜਿਹੜੇ ਪਿੰਡ ਚੋਗਾਵਾਂ ਦੇ ਵਿੱਚ ਰਹਿੰਦੇ ਆ, ਇਹਨਾਂ ਕੋਲ ਚਾਰ ਪੈਸੇ ਹੈਗੇ ਆ, ਇਹਨਾਂ ਦੇ ਕੋਲ ਪੈਸੇ ਇਸ ਵੇਲੇ ਘਰ ਦੇ ਵਿੱਚ ਨਗਦ ਪਏ ਆ, ਨਾਲ ਇਹਨਾਂ ਕੋਲ ਗਹਿਣੇ ਆ। ਇਹ ਸਵੇਰੇ ਸਾਢੇ ਪੰਜ ਵਜੇ ਚਾਰੇ ਜਾਣੇ ਜਿਹੜੇ ਆ ਉਹਨਾਂ ਦੇ ਘਰ ਪਹੁੰਚ ਜਾਂਦੇ ਆ। ਹੁਣ ਸਵੇਰੇ ਸਵੇਰੇ ਬੰਦਾ ਉੱਠਿਆ ਹੁੰਦਾ, ਹਲੇ ਅੱਧਾ ਕੁ ਟੱਬਰ ਸੁੱਤਾ ਹੁੰਦਾ, ਅੱਧੇ ਕੁ ਬੰਦੇ ਜਿਨ੍ਹਾਂ ਨੇ ਕੰਮਕਾਰ ਤੇ ਜਾਣਾ ਹੁੰਦਾ ਉਹ ਆਪਣੇ ਕੰਮ ਦੀ ਤਿਆਰੀ ਕਰ ਰਹੇ ਹੁੰਦੇ ਆ। ਤਾਂ ਇਸੇ ਦੌਰਾਨ ਇਹ ਸ਼ਖਸ ਕੀ ਕਰਦੇ ਆ, ਉਹ ਖਿਡੌਣਾ ਪਿਸਤੌਲ ਕੱਢ ਕੇ ਉਹਨਾਂ ਨੂੰ ਡਰਾਉਂਦੇ ਆ, ਕਹਿੰਦੇ ਭਾਈ ਸਾਹਿਬ ਜੋ ਕੋਈ ਤੁਹਾਡੇ ਕੋਲ ਹੈਗਾ ਤੁਸੀਂ ਸਾਨੂੰ ਦੇ ਦਿਓ। ਇਹ ਉਨੱਤੀ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਸੁਰਿੰਦਰ ਸਿੰਘ ਦੇ ਘਰ ਚੋਂ ਗਿਆਰਾਂ ਲੱਖ ਰੁਪਈਆ ਲੁੱਟਦੇ ਆ, ਨਾਲ ਸੋਨੇ ਦੇ ਗਹਿਣੇ ਲੈ ਕੇ ਜਿਹੜੇ ਆ ਫਰਾਰ ਹੋ ਜਾਂਦੇ ਆ। ਹੁਣ ਬੰਦਾ ਸੁਭਾਵਿਕ ਗੱਲ ਆ, ਕੰਪਲੇਂਟ ਕਰਦਾ। ਸੁਰਿੰਦਰ ਸਿੰਘ ਹੋਣਾ ਨੇ ਵੀ ਪੁਲਿਸ ਨੂੰ ਇਤਲਾਹ ਦਿੱਤੀ ਵੀ ਭਾਈ ਸਵੇਰੇ ਸਾਢੇ ਪੰਜ ਵਜੇ ਆਹ ਵਾਕਾ ਹੋ ਗਿਆ ਮੇਰੇ ਨਾਲ, ਮੈਂ ਤਾਂ ਆਪਣੇ ਕੰਮ ਤੇ ਚੱਲਿਆ ਸੀਗਾ, ਇਸੇ ਦੌਰਾਨ ਚਾਰ ਬੰਦੇ ਮੇਰੇ ਕੋਲ ਆਏ, ਉਹਨਾਂ ਨੇ ਪਿਸਤੌਲ ਜਿਹੜਾ ਕੱਢ ਕੇ ਮੈਨੂੰ ਵਿਖਾਇਆ, ਉਹ ਕਹਿੰਦੇ ਜੋ ਕੁਝ ਹੈਗਾ ਕੱਢ ਦਿਓ ਨਹੀਂ ਤੇ ਗੋਲੀ ਮਾਰ ਦਿਆਂਗੇ। ਤੇ ਕਹਿੰਦੇ ਇਸੇ ਦੌਰਾਨ ਜਿਹੜਾ ਉਹਨਾਂ ਨੇ ਮੇਰੇ ਘਰ 'ਚ ਲੁੱਟ ਕੀਤੀ, ਗਿਆਰਾਂ ਲੱਖ ਰੁਪਈਆ ਪਿਆ ਸੀਗਾ, ਨਾਲ ਦੀ ਨਾਲ ਗਹਿਣੇ ਵੀ ਲੈ ਕੇ ਚਲੇ ਗਏ। ਪੁਲਿਸ ਵਾਸਤੇ ਵੀ ਇਹ ਸਿਰਦਰਦੀ ਬਣਿਆ, ਚੋਣ ਜਾਬਤਾ ਲੱਗਿਆ ਹੋਇਆ ਵੀ ਬੰਦੇ ਕਿੱਦਾਂ ਤੁਰੇ ਫਿਰਦੇ ਆ, ਇਹਨਾਂ ਕੋਲ ਜਿਹੜਾ ਹਥਿਆਰ ਵੀ ਆ, ਤੇ ਬਹੁਤ ਜਿਹੜਾ ਕਿਰਕਰੀ ਹੋ ਰਹੀ ਸੀ ਪੁਲਿਸ ਦੀ, ਖਾਸ ਤੌਰ ਤੇ ਚੋਣ ਜਾਬਤੇ ਦੇ ਦੌਰਾਨ ਇਦਾਂ ਦੀ ਵਾਰਦਾਤ ਹੋਈ ਆ। ਪੁਲਿਸ ਨੇ ਜਦੋਂ ਸੀਸੀਟੀਵੀ ਖੰਗਾਲੇ, ਇਹਨਾਂ ਦਾ ਪਿੱਛਾ ਕੀਤਾ ਤਾਂ ਇਹ ਜਿਹੜੇ ਚਾਰੇ ਬੰਦੇ ਸੀਗੇ ਇਹ ਆਸ-ਪਾਸ ਦੇ ਇਲਾਕੇ ਤੋਂ ਹੀ ਜਿਹੜਾ ਫੜੇ ਗਏ। ਅੰਮ੍ਰਿਤਸਰ ਦੇ ਸੀਗੇ, ਅੰਮ੍ਰਿਤਸਰ ਸ਼ਹਿਰ ਦੇ ਸੀਗੇ, ਦਿਹਾਤੀ ਦੇ ਸੀਗੇ। ਉੱਥੋਂ ਇਹ ਲੋਕ ਜਦੋਂ ਫੜੇ ਗਏ ਤਾਂ ਫੇਰ ਪੁਲਿਸ ਨੇ ਜਦੋਂ ਇਹਨਾਂ ਕੋਲੋਂ ਵੈਪਨ ਬਰਾਮਦ ਕਰਾਏ ਤਾਂ ਪੁਲਿਸ ਹੈਰਾਨ ਹੋ ਗਈ। ਇਹ ਸਾਰੇ ਵੈਪਨ ਜਿਹੜੇ ਇਹਨਾਂ ਕੋਲੋਂ ਬਰਾਮਦ ਹੋਏ ਆ, ਇਹ ਦਰਅਸਲ ਖਿਡੌਣਾ ਪਿਸਤੌਲ ਸੀਗਾ।
ਇਹ ਚਾਹੁੰਦੇ ਸੀਗੇ ਵੀ ਜਦੋਂ ਅਸੀਂ ਬੰਦੇ ਨੂੰ ਡਰਾਈਏ, ਕੇਵਲ ਸਾਡਾ ਕੰਮ ਕਹਿੰਦੇ ਡਰਾਉਣਾ ਹੀ ਸੀਗਾ, ਬੰਦਾ ਮਾਰਨਾ ਨਹੀਂ ਸੀ। ਅਸੀਂ ਸਾਨੂੰ ਪਤਾ ਸੀਗਾ ਵੀ ਜੇ ਬੰਦਾ ਮਰ ਗਿਆ ਤੇ ਹੋਰ ਕੇਸ ਜਿਹੜੇ ਆ ਉਹ ਵੱਧ ਪੈ ਜਾਣਗੇ। ਸਾਡਾ ਕੰਮ ਕਹਿੰਦੇ ਕੇਵਲ ਇੰਨਾ ਹੀ ਹੁੰਦਾ ਸੀ ਵੀ ਪੈਸੇ ਲੁੱਟੋ ਤੇ ਫਰਾਰ ਹੋ ਜਾਓ। ਹੁਣ ਇਹਨਾਂ ਨੇ ਪੈਸੇ ਵੀ ਲੁੱਟ ਲਏ, ਗਹਿਣੇ ਵੀ ਲੁੱਟ ਲਏ, ਉੱਥੋਂ ਫਰਾਰ ਹੋ ਗਏ ਤੇ ਜਦੋਂ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਏ ਆ, ਪੁਲਿਸ ਨੇ ਇਹਨਾਂ ਦਾ ਰਿਮਾਂਡ ਲੈ ਲਿਆ। ਬਾਕੀ ਹੋਰ ਕਈ ਜਿਹੜੇ ਇਹਨਾਂ ਨੇ ਕਾਂਡ ਕੀਤੇ ਹੋਣਗੇ, ਕੋਈ ਪਹਿਲੀ ਵਾਰੀ ਇਹਨਾਂ ਨੇ ਇਹ ਲੁੱਟ ਨੂੰ ਤਾਂ ਅੰਜਾਮ ਦਿੱਤਾ ਨਹੀਂ ਹੋਏਗਾ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਅਦਾਲਤ ਦੇ ਵਿੱਚ ਪੇਸ਼ ਕਰਤਾ, ਜਿੱਥੇ ਇਹਨਾਂ ਦਾ ਜਿਹੜਾ ਹੋਰ ਰਿਮਾਂਡ ਲਿਆ ਜਾਊਗਾ, ਜਿੱਥੇ ਫਿਰ ਇਹਨਾਂ ਕੋਲੋਂ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਏਗੀ ਵੀ ਤੁਸੀਂ ਇਸ ਖਿਡੌਣਾ ਪਿਸਤੌਲ ਦੀ ਆੜ ਦੇ ਵਿੱਚ ਕਿੰਨਿਆਂ ਕੁ ਲੋਕਾਂ ਨੂੰ ਹੋਰ ਜਿਹੜਾ ਉਹ ਨਿਸ਼ਾਨਾ ਬਣਾਇਆ।
ਕੀ ਮਾਮਲਾ ਸੀ ਲੁੱਟ ਖੋਹ ਦਾ ਤੇ ਕੀ ਉਹਨਾਂ ਗੁੱਥੀ ਸੁਲਝੀ ਸਾਰੀ ਜੀ?
ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਇੱਕ ਸਫਲਤਾ ਹਾਸਲ ਹੋਈ ਹੈ ਜੀ। ਜਿਹੜੇ ਮਾਣਯੋਗ ਸਾਡੇ ਐਸਐਸਪੀ ਸਾਹਿਬ ਸਤਿੰਦਰ ਸਿੰਘ ਜੀ ਆਈਪੀਐਸ, ਜਿਨ੍ਹਾਂ ਦੀ ਰਹਿਨੁਮਾਈ ਹੇਠ ਜਿਹੜਾ ਅ, ਸਾਡੇ ਡੀਐਸਪੀ ਰਾਜਕੁਮਾਰ ਜੀ, ਡੀਐਸਪੀ ਅਜਨਾਲਾ ਤੇ ਐਸਐਚਓ ਅਜਨਾਲਾ ਤੇ ਉਹਨਾਂ ਦੇ ਜਿਹੜੀ ਸੀਆਈਏ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਇਹ ਲਾਈਆਂ ਗਈਆਂ ਸੀਗੀਆਂ, ਜਿਹੜੀ ਉਨੱਤੀ ਤਿੰਨ ਦੋ ਹਜ਼ਾਰ ਚੌਵੀ ਨੂੰ ਅਜਨਾਲੇ ਇੱਥੇ ਚੋਗਾਵਾਂ ਰੋਡ ਦੇ ਉੱਤੇ ਵਾਰਦਾਤ ਹੋਈ ਸੀਗੀ, ਜਿੱਥੇ ਪੌਣੇ ਪੰਜ ਵਜੇ ਸਵੇਰੇ ਅ, ਇਹਨਾਂ ਦੇ ਸੁ- ਸੁਰਿੰਦਰਪਾਲ ਦੇ ਘਰੇ ਪੌਣੇ ਪੰਜ ਵਜੇ ਤਿੰਨ ਲੋਕਾਂ ਨੇ ਆ ਕੇ ਪਿਸਟਲ ਦੀ ਨੋਕ ਦੇ ਉੱਤੇ ਜਿਹੜਾ ਹੈਗਾ, ਉਹ ਜਦੋਂ ਪੌਣੇ ਪੰਜ ਆਪਣੀ ਦੁਕਾਨ ਤੇ ਚੱਲੇ ਸੀਗੇ ਤੇ ਉਹਨਾਂ ਨੂੰ ਪਿਸਟਲ ਦੀ ਨੋਕ ਤੇ ਅੰਦਰ ਲਿਜਾ ਕੇ ਤੇ ਉਹਨਾਂ ਘਰੋਂ ਗਹਿਣੇ ਸੋਨੇ ਦੇ ਤੇ ਪੈਸੇ ਇਹਦੀ ਲੁੱਟ ਹੋਈ ਸੀਗੀ, ਜਿਹਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਸੀਗਾ, ਜਿਹਦੇ ਤਹਿਤ ਸਾਨੂੰ ਅੱਜ ਇਹ ਅ, ਬਹੁਤ ਵੱਡੀ ਸਫਲਤਾ ਮਿਲੀ ਆ, ਜਿਸ 'ਚ ਅਸੀਂ ਚਾਰ ਜਿਹੜੇ ਦੋਸ਼ੀ ਹੈਗੇ ਆ ਉਹ ਅਸੀਂ ਗ੍ਰਿਫਤਾਰ ਕਰ ਲਏ ਆ ਔਰ ਉਹਨਾਂ ਕੋਲੋਂ ਜਿਹੜੇ ਪੈਸੇ ਹੈਗੇ ਆ ਉਹ ਅਸੀਂ ਬਰਾਮਦ ਕਰ ਲਏ ਆ, ਗਿਆਰਾਂ ਲੱਖ ਰੁਪਈਆ। ਔਰ ਜਿਹੜਾ ਪਿਸਟਲ ਸੀਗਾ ਜੋ ਲੈ ਕੇ ਆਏ ਸੀ ਇਹ, ਉਹ ਖਿਡੌਣਾ ਪਿਸਤੌਲ ਸੀਗਾ ਜਿਹੜਾ ਤੁਹਾਡੇ ਸਾਹਮਣੇ ਇੱਥੇ ਹੈਗਾ ਪਿਆ ਹੈਗਾ। ਉਹ
ਇਸ ਸਰ ਕਿਵੇਂ ਇਹਨਾਂ ਵਾਰਦਾਤ ਨੂੰ ਅੰਜਾਮ ਦਿੱਤਾ ਸਾਰਾ, ਕਿਸ ਤਰ੍ਹਾਂ ਇਹ ਲੁੱਟ ਤੱਕ ਪਹੁੰਚੇ ਸਰ?
ਸਰ, ਪਲਾਨ ਕਿਸ ਤਰ੍ਹਾਂ ਕੀਤਾ?
ਇਹ ਜਿਹੜਾ ਇਹ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੈਗਾ ਜਿਹੜਾ ਮੈਂ ਤੁਹਾਨੂੰ ਅਜੇ ਨਹੀਂ ਦੱਸ ਸਕਦਾ। ਉਹਦੇ 'ਚ ਇਹ ਹੈ ਵੀ ਇਹ ਇੱਥੋਂ ਰੈਕੀ ਪਹਿਲਾਂ ਕਰਦੇ ਸੀਗੇ ਔਰ ਕਿਸੇ ਕਿਸਮ ਦੀ ਇਹਨਾਂ ਨੂੰ ਜਿਹੜੀ ਅ, ਦੱਸਿਆ ਗਿਆ ਵੀ ਇਸ ਬੰਦੇ ਕੋਲ ਪੈਸੇ ਹੈਗੇ ਆ, ਉਹ ਜਿਹੜਾ ਹੈਗਾ ਉਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਤੁਹਾਨੂੰ ਅਗਾਂਹ ਜਦੋਂ ਅਸੀਂ ਇਨਵੈਸਟੀਗੇਸ਼ਨ ਕਰਕੇ ਉਹਨਾਂ ਬੰਦਿਆਂ ਨੂੰ ਜਾਂ ਫੜਾਂਗੇ, ਉਹ ਵੀ ਤੁਹਾਨੂੰ ਸਾਂ- ਸਾਂਝੀ ਕੀਤੀ ਜਾਊਗੀ।
ਇਹੀ ਬੰਦੇ ਕੋ ਹੋਰ ਵੀ ਕੋਈ ਇਹਨਾਂ ਨਾਲ ਇਨਵੋਲਵ ਹੈਗਾ?
ਸਰ, ਹੋਰ ਵੀ ਲੋਕਾਂ ਦੀ ਸ਼ਮੂਲੀਅਤ ਹੈਗੀ ਜੀ?
ਨਹੀਂ, ਇਹਨਾਂ ਨਾਲ ਹੋਰ ਵੀ ਹੈਗੇ ਆ, ਚਾਰ ਬੰਦੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇਹੀ ਆ, ਪਰ ਇਹਨਾਂ ਨਾਲ ਜਿਹੜੇ ਪਿੱਛੇ ਕਨਸਪੀਰੇਸੀ ਵਾਲੀ ਗੱਲ ਹੈਗੀ ਆ ਜਾਂ ਜਿਸ ਬਾਰੇ ਦੱਸਿਆ ਗਿਆ ਹੈਗਾ, ਉਹ ਹੋਰ ਹੈਗੇ ਆ, ਜਿਨ੍ਹਾਂ ਨੂੰ ਅਸੀਂ ਫੜਨ ਤੋਂ ਬਾਅਦ ਤੁਹਾਨੂੰ ਇਹ ਸਾਂਝੀ ਕੀਤੀ ਜਾਊ ਗੱਲ।
ਕੋਈ ਮਹਿਲਾ ਵੀ ਇਨਵੋਲਵ ਹੈਗੀ ਇਸ ਮਾਮਲੇ ਵਿੱਚ ਜੀ?
ਸਰ ਗੋਲ
ਉਹ ਤੁਹਾਨੂੰ ਦੱਸਿਆ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਸਰ, ਕੋਰਟ 'ਚ ਪੇਸ਼ ਕੀਤਾ ਗਿਆ ਇਹਨਾਂ ਨੂੰ?
ਸਰ ਪਤਾ ਲੱਗਾ ਕਿ ਕੋਈ ਲੇਡੀ ਵੀ ਕੋਈ ਲੇਡੀ ਵੀ ਇਹਦੇ 'ਚ ਹੈਗੀ ਹੈ ਮਾਸਟਰਮਾਈਂਡ।
ਕੋਰਟ 'ਚ ਪੇਸ਼ ਕੀਤਾ ਗਿਆ?
ਮੈਂ ਦੱਸਿਆ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ, ਵੀ ਇਹਦੇ ਵਿੱਚ ਮਾਸਟਰਮਾਈਂਡ ਜਿਹੜਾ ਹੈਗਾ ਲੇਡੀ ਹੈ ਜਾਂ ਕੋਈ ਹੋਰ ਹੈਗਾ, ਉਹ ਜਿਹੜਾ ਵੀ ਮਾਸਟਰਮਾਈਂਡ ਹੋਊਗਾ ਉਹ ਤੁਹਾਡੇ ਸਾਹਮਣੇ ਲਿਆ ਕੇ ਅਸੀਂ ਤੁਹਾਨੂੰ ਦੱਸਾਂਗੇ।
ਸਰ, ਪੇਸ਼ ਕੀਤਾ ਗਿਆ ਕੋਰਟ 'ਚ ਇਹਨਾਂ ਨੂੰ?
ਇਹਨਾਂ ਨੂੰ ਪੇਸ਼ ਕੀਤਾ ਗਿਆ ਅੱਜ ਔਰ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਹੈਗਾ ਸਾਨੂੰ ਹਾਸਲ ਹੋਇਆ ਅੱਜ। ਇਹ ਜਿਹੜੇ ਮੇਨ ਦੋਸ਼ੀ ਹੈਗੇ ਇਹਨਾਂ 'ਚ ਪਹਿਲਾ ਹੈਗਾ ਅਸ਼ੋਕ ਕੁਮਾਰ ਪੁੱਤਰ ਪੂਰਨ ਚੰਦ ਵਾਸੀ ਨਿਊ ਜਵਾਹਰ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ।
ਦੂਜਾ ਹੈਗਾ ਪਵਨ ਸ਼ਰਮਾ ਉਰਫ ਪੰਮਾ, ਪੁੱਤਰ ਰਮੇਸ਼ ਚੰਦ, ਵਾਸੀ ਵਾਰਡ ਨੰਬਰ ਤਿੰਨ ਅਜਨਾਲਾ। ਇੱਕ ਤੀਜਾ ਹੈਗਾ ਗੁਰਪ੍ਰੀਤ ਸਿੰਘ ਗੋਪੀ, ਪੁੱਤਰ ਰਵਿੰਦਰ ਸਿੰਘ, ਵਾਸੀ ਵਾਰਡ ਨੰਬਰ ਤੇਰਾਂ ਰਾਜਾ ਸਾਂਸੀ ਤੇ ਚੌਥਾ ਹੈਗਾ ਨਰੇਸ਼ ਕੁਮਾਰ, ਪੁੱਤਰ ਦੇਸਰਾਜ, ਵਾਸੀ ਮਕਾਨ ਨੰਬਰ ਇੱਕ ਅਮਰ ਐਵਨਿਊ, ਕੋਟ ਰੋਡ, ਅੰਮ੍ਰਿਤਸਰ। ਇਹਨਾਂ ਨੂੰ ਚੌਂ ਨੂੰ ਅਸੀਂ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕਰਕੇ ਪੰਜ ਦਿਨ ਦਾ ਪੁਲਿਸ ਰਿਮਾਂਡ ਅਸੀਂ ਹਾਸਲ ਕਰ ਲਿਆ ਹੈਗਾ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਆ।
ਸਰ ਪ-
ਸਰ, ਗੋਲਡ ਵੀ ਅ, ਸੀਗਾ ਕਾਫੀ, ਉਹ ਸਰ ਪਤਾ ਲੱਗਾ?
ਉਹੀ ਨਾ ਜੀ, ਜਿਹੜਾ ਪੈਸੇ ਅਸੀਂ ਅਜੇ ਬਰਾਮਦ ਕੀਤੇ ਹੈਗੇ ਆ, ਗੋਲਡ ਬਾਰੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਜਦੋਂ ਜੋ ਪੁੱਛਗਿੱਛ ਸਾਹਮਣੇ ਆਊਗਾ ਉਹ ਤੁਹਾਨੂੰ ਸਭ ਸਾਂਝਾ ਕੀਤਾ ਜਾਊਗਾ।
ਸਰ, ਪਤਾ ਲੱਗਾ ਸੀ ਕਿ ਇਹਦੇ ਪੈਸੇ ਜਿਹੜੇ ਇਹਨਾਂ ਨੇ ਕਿੱਥੇ ਲੈ ਕੇ ਗਏ ਸੀਗੇ, ਕੀ ਕਰ ਰਹੇ ਸੀ, ਕਿੱਥੇ ਇਕੱਠ- ਇਕੱਠੇ ਹੋਏ ਸੀ ਬਾਅਦ ਚੋਂ?
ਇਹ ਤਾਂ ਅਜੇ ਇਨੀਸ਼ੀਅਲ ਸਟੇਜ ਦੇ ਉੱਤੇ ਅਸੀਂ ਇਹਨਾਂ ਨੂੰ ਫੜ ਕੇ ਬਰਾਮਦਗੀ ਕਰ ਕੀਤਾ ਜੀ। ਇਹਨਾਂ ਦੇ ਪੁਰਾਣਾ ਆਦਨਾ ਮੁਲਜ਼ਮ ਹੈਗੇ ਆ, ਜਿਵੇਂ ਇਹਦੇ ਵਿੱਚ ਗੁਰਪ੍ਰੀਤ ਹੋਇਆ, ਪਵਨ ਕੁਮਾਰ ਹੋਇਆ, ਅਸ਼ੋਕ ਕੁਮਾਰ ਹੋਇਆ, ਇਹਨਾਂ 'ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ। ਰਿਮਾਂਡ ਇਸੇ ਕਰਕੇ ਹਾਸਲ ਕੀਤਾ ਗਿਆ ਵੀ ਇਹਨਾਂ ਨੂੰ ਥੋਰਲੀ ਪੁੱਛਗਿੱਛ ਕੀਤੀ ਜਾਊਗੀ ਔਰ ਪੈਸੇ ਤਾਂ ਜਿਹੜਾ ਸੋਨਾ ਹੈਗਾ ਉਹਦੇ ਬਾਰੇ ਜਿਹੜਾ ਹੈਗਾ ਸਾਰੀ ਗੱਲ ਤਫਤੀਸ਼ ਦੇ ਵਿੱਚ ਲਿਆਂਦੀ ਜਾਊਗੀ।
ਪਤਾ ਲੱਗਾ ਪਵਨ ਕੁਮਾਰ ਤੇ ਮਰਡਰ ਦਾ ਕੇਸ ਹੈ, ਉਹ ਕਿੱਥੇ ਸਟੇਜ ਤੇ ਆ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਸੀ?
ਆਏ ਨੇ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਹਦੇ 'ਚੋਂ ਇਹ ਬਰੀ ਹੋ ਚੁੱਕਾ ਜੀ। ਇਹ।
Subscribe to One India channel and never miss an update.